ਯਾਰੀ ਮਿਲੇ ਨੀ ਤੇ ਲਾ ਕੇ ਰੋਣਾ ਬੁਲਾ ਬਿਸੋ ਮੇਰਾ ਮੂਰੇ ਕਾਣੀ ਨੀ ਤਨੀ ਕਾਰੇ ਬਣਦੇ ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ ਫੇਰ ਆਪਣੇ ਗੁਲਗਲੇ ਪਕਾ ਕੇ ਝੂਟਾਪਕੇ ਗੁੱਡੀ ਫੂਕ ਕੇ ਆਉਂਦੀਆਂ ਇੱਕ ਪਿੱਟ ਸਿਆਪਾ ਕਰਦੀ ਆ ਮਾਂ ਬਣਦੀ ਪਰਜਾਈ ਬਣਦੀ ਦਤ ਯਾਰੀ ਮਿਲੇ ਨੀ ਬੱਚੇ ਬੰਦੋ ਹੀ ਰਹੇ ਰਕਿਓ ਰਹੇਗੀ ਰਾਟੜੀਆਂ ਇਕਰਾਨੂ ਆਏ ਪਾਣੀ ਦੀ ਕੁਟ ਦੇ ਦਨੇ ਸਾਰੇ ਵੀ ਬਣ ਜਾਂਦੇ ਨੇ ਤੇ ਭੈਣ ਭਾਈ ਪਰਜਾਈਆਂ ਸਭ ਸੁੱਕ ਪਰੀ ਤਿਰਵਾਜ ਸਾਰੇ ਉਹੀ ਬਣ ਜਾਂਦੇ ਨੇ ਜੀ ਅਰੇ ਬਾਹਰ ਦੇ ਅੰਦਰ ਸੇ ਇਕੱਠੇ ਹੋਏ ਪਰਮਾਤਮਾ ਨੂੰ ਇਹ ਕਹਿਣਾ ਚਾਹੁੰਦੇ ਹਾਂ ਪਰਮਾਤਮਾ ਨੇ ਹੀ ਪਰਮਾਤਮਾ ਨੇ ਹੀ ਕਹਿਣਾ ਚਾਹੁੰਦੇ ਆ ਜੀ ਬਸ ਜਿਵੇਂ ਇਕੱਠੇ ਹੋ ਕੇ ਆਨ ਤੱਕ ਹੋ ਕੇ ਮਾਈਆਂ ਨੇ ਸੇਵਾ ਕਰੀਆ ਸਾਡੇ ਸਮਿਆਂ ਵਿੱਚ ਕੀ ਜਿਹੜਾ ਹੈਗਾ ਰਿਵਾਜ ਹੁੰਦਾ ਸੀ ਅੱਜ ਕਿਉਂ ਗੁੱਡੀ ਫੂਕੀ ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੇ ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ ਪੈ ਕੇ ਸਾਰੇ ਬਣਦੇ ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ ਫੇਰ ਆਪਣੇ ਗੁਲਗਲੇ ਪਕਾ ਕੇ ਝੂਟਾਪਕੇ ਗੁੱਡੀ ਫੂਕ ਕੇ ਆਉਂਦੀਆਂ ਇੱਕ ਪਿੱਟ ਸਿਆਪਾ ਕਰਦੀ ਆ ਮਾਂ ਬਣਦੀ ਪਰਜਾਈ ਬਣਦੀ ਦਾਦੀ ਬਣਦੀ ਸਾਰੇ ਪੈ ਕੇ ਸੋਹਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀ ਪੈ ਜਾਂਦਾ ਸੀਗਾ ਉਸ ਟਾਈਮ ਚ ਪੈ ਰੱਗ ਗਈ ਜੀ ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ ਤੇਰੇ ਤੇ ਤੇ ਜੇ ਮ ਗੁੱਡੀ ਆ ਜਿਹੜੀ ਇਹਦਾ ਕੀ ਨੂੰ ਕਿਹਾ ਗਿਆ ਕੋਈ ਇਹਦਾ ਕੋਈ ਤਸੋਕਰ ਕੋਈ ਹੈ ਪਤਾ ਤੁਹਾਨੂੰ ਤਸੋਕਰ ਦਾ ਸਾਂ ਹੀ ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ ਪੈਕੇ ਵੀ ਬਣ ਜਾਂਦੇ ਨੇ ਸੌਰੇ ਵੀ ਬਣ ਜਾਂਦੇ ਨੇ ਤੇ ਭੈਣ ਭਾਈ ਫਰਜਾਈਆਂ ਸਭ ਕੁ ਸੋਕ ਪਰੀ ਤਿਰਵਾਜ ਸਾਰੇ ਉਹੀ ਬਣ ਜਾਂਦੇ ਨੇ ਜੀ ਉਹ ਮੈਂ ਨੋਰ ਦੇ ਅੰਦਰ ਸੇ ਇਕੱਠੇ ਹੋਏ ਪਰਮਾਤਮਾ ਨੂੰ ਕੀ ਕਹਿਣਾ ਚਾਹੁੰਦੇ ਹਾਂ ਪਰਮਾਤਮਾ ਨਹੀਂ ਪਰਮਾਤਮਾ ਦੇਹੀ ਕਹਿਣਾ ਚਾਹੁੰਦੇ ਆ ਜੀ ਬਸ ਮੈਂ ਇਕੱਠੇ ਹੋ ਕੇ ਅੰਤ ਤੱਕ ਹੋ ਕੇ ਮਾਈਆਂ ਨੇ ਸੇਵਾ ਕਰੀਆ ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ ਇਕੱਠਾ ਕਰਕੇ ਫਿਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ ਮੀਂਹ ਪੈਣਾ ਚਾਹੀਦਾ ਪ੍ਰਮਾਤਮਾ ਮੂਰੇ ਹੀ ਅਰਦਾਸ ਕਰਦੇ ਆਂ ਮੀਂਹ ਪਾਸੇ ਤੇਰੀ ਰਹਿਮਤ ਦਾ ਵੀ ਮੀਂਹ ਪੈਣਾ ਚਾਹੀਦਾ ਜੀ ਹਾਂ ਤੁਸੀਂ ਬੋਲੋ ਹਾਂ ਜੀ ਮਾਦਾ ਤੁਸੀਂ ਅੱਜ ਇਕੱਠੇ ਹੋ ਕੇ ਇੱਥੇ ਗੁੱਡੀ ਫੂਕਣ ਆਈਆਂ ਆ ਪੁਰਾਤਨ ਸਮੇਂਦਿਕੀ ਕਿਸ ਤਰ੍ਹਾਂ ਹੁੰਦਾ ਸੀਗਾ ਸਾਨੂੰ ਆਇਆ ਵੀ ਬੇਟਾ ਵੀ ਪਹਿਣਾ ਧੀਆਂ ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸੌਰੇ ਤੋਂ ਅੰਜਮੀਆਂ ਕੁੜੀਆਂ ਹੁੰਦੀਆਂ ਸਾਰੀਆਂ ਇਕੱਠੀਆਂ ਕੇ ਗੁੱਡੀ ਫੂਕਦੀਆਂ ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਲੜਕੀ ਰਾਜੀ ਨਹੀਂ ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ ਉਹੀ ਕਹੀ ਜਾਂਦੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਬਾਉਂਦੇ ਨੇ ਵੀ ਸਾਨੂੰ ਪਰਮਾਤਮਾ ਤੂੰਂਦਰ ਦੇਵਤਾ ਹੀ ਦਿਆਲ ਹੋ ਵੀ ਸਾਨੂੰ ਮੀਂਹ ਦੀ ਲੋੜ ਐ ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ ਇਹਦੇ ਨਾਲ ਕਿਤੇ ਨਾ ਕਿਤੇ ਸਾਂਝ ਵੀ ਵਧਦੀ ਆ ਆਪ ਚ ਜਿਹੜੀਆਂ ਹਾਂ ਤੇ ਪਿਆਰ ਵੀ ਵਧਦਾ ਜੀ ਇਕੱਠੀਆਂ ਹੋਈਆਂ ਨੇ ਜਦ ਤੜਕੇ ਦੇ ਬੀਬੀਆਂ ਸਾਰੀਆਂ ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕੜਦੀ ਕਦੇ ਜਿਹੜੇ ਉਹ ਬੀਬੀਆਂ ਅੱਜ ਇੱਥੇ ਪਹੁੰਚੂਗੀ ਦੂਜੀ ਦੂਜੀ ਦੀ ਸਹੇਲੀ ਬਣੂਗੀ ਪਿਆਰ ਵਧੂਗਾ ਗਾਹਾਂ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਐ ਗੁੱਡੀ ਪੁੱਕੀ ਨਹੀਂ ਹਾਂ ਦੇਖੀ ਕਹਿਣਾ ਚਾਹੁੰਦੇ ਆ ਤੇ ਕੁੜੀ ਵੀ ਅੱਪਾ ਨੀ ਗੱਦੜੀ ਅਸੀਂ ਜੀ ਰਲ ਮਿਲ ਕੇ ਅਸੀਂ ਰਸਣ ਇਕੱਠਾ ਕਰਿਆ ਜੀ ਘਰ ਘਰ ਫਿਰਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ ਸਾਰੇ ਫਿਰਕੇ ਅਸੀਂ ਆਖਿਆ ਵੀ ਰੱਬ ਤੋਂ ਮੀਵੀ ਪਵਾਉਣਾ ਹੈ ਕਿੰਨੀ ਗਰਮੀ ਆ ਕਿੰਨੇ ਬਹੁਤ ਗਰਮੀ ਹੈ ਸਾਰੇ ਔਖੇ ਹੋ ਰਹੇ ਨੇ ਜੀਰੀ ਲੌਂਗ ਤੋਂ ਵੀ ਬਹੁਤ ਪਰ ਮਾਥ ਮਮੂਰੇ ਅਰਦਾਸ ਕਰਦੇ ਆ ਵੀ ਮੀਂਹ ਪਾਈ ਜੇ

ਕੀ ਰੋਕੀਂ ਅਜ ਮੀ ਨਾ ਗਾਉਂਦੇ ਰੱਬਾ ਤੈਨੂੰ ਤਾਰ ਸੋ ਮੈਨੀ ਵੀ ਸੁਤੀ ਅਜ ਮੀ ਨਾ ਗਾਉਂਦੇ ਰੱਬਾ ਤੈਨੂੰ ਤਾਰ ਸੋ ਮੈਨੀ ਪਾਣੀ ਕੁਤੇ ਵਹਤਿ ਹਾਏ ਜੋਕੇ ਛੱਡ ਕਰਾ ਨੂੰ ਆਏ ਪਾਣੀ ਦੀ ਕੁਟ ਦੇਈ ਮਰਬਾ ਕਾਈ ਦੋ ਰੱਬਾ ਪਾਣੀ ਦੀ ਕੁਟ ਦੇਈ ਰੱਬਾ ਹਾਂ ਠੀਕ ਹੈ ਜੀ ਬਾਬੇ ਦਾ ਇੰਟਰਵਿਊ